ਕੈਨੇਡਾ ਇਮੀਗ੍ਰੇਸ਼ਨ ਵਿਭਾਗ ਵੱਲੋਂ ਪੰਜਾਬੀ ਭਾਰਤੀਆਂ ਲਈ ਦੋ ਵੱਡੀਆਂ ਖਬਰਾਂ ਸਾਹਮਣੇ ਆਈਆਂ ਹਨ, ਖਾਸ ਕਰਕੇ ਉਹਨਾਂ ਲਈ ਜਿਹੜੇ PR ਲੈਣ ਦੇ ਚਾਹਵਾਨ ਹਨ ਜਾਂ ਜਿਨ੍ਹਾਂ ਦੇ ਵਰਕ ਪਰਮਿਟ ਖਤਮ ਹੋ ਚੁੱਕੇ ਹਨ। ਪਹਿਲੇ ਨੰਬਰ ਤੇ ਗੱਲ ਕਰਦੇ ਹਾਂ ਜੀ ਐਕਸਪ੍ਰੈਸ ਐਂਟਰੀ ਡਰਾ, ਟ੍ਰੇਡ ਆਕੂਪੇਸ਼ਨ ਤੇ ਜ਼ੋਰ। ਆਈਆਰਸੀਸੀ ਨੇ ਲਗਾਤਾਰ ਡਰਾ ਕੱਢਣੇ ਸ਼ੁਰੂ ਕਰ ਦਿੱਤੇ ਹਨ, ਜਿਸ ਨਾਲ PR ਪ੍ਰਾਪਤ ਕਰਨ ਦਾ ਮੌਕਾ ਵੱਧ ਚੁੱਕਿਆ ਹੈ। ਅਠਾਰਾਂ ਸਤੰਬਰ ਨੂੰ ਐਕਸਪ੍ਰੈਸ ਐਂਟਰੀ ਦਾ ਇੱਕ ਹੋਰ ਡਰਾ ਕੱਢਿਆ ਗਿਆ। ਇਹ ਡਰਾ ਖਾਸ ਤੌਰ ਤੇ ਟ੍ਰੇਡ ਆਕੂਪੇਸ਼ਨ ਨਾਲ ਸੰਬੰਧਿਤ ਕਿੱਤਿਆਂ ਲਈ ਸੀ। ਇਸ ਡਰਾ ਵਿੱਚ ਪੰਜ ਸੌ ਪੰਜ ਦਾ C R S ਸਕੋਰ ਰੱਖਿਆ ਗਿਆ, ਜੋ ਕਿ ਪਿਛਲੇ ਸਾਲ ਆਮ ਡਰਾ ਦੇ ਮੁਕਾਬਲੇ ਘੱਟ ਸੀ। ਕੁੱਲ ਬਾਰਾਂ ਸੌ ਪੰਜਾਹ ਲੋਕਾਂ ਨੂੰ PR ਦੇ ਸੱਦੇ, ਇਨਵੀਟੇਸ਼ਨ ਟੂ ਅਪਲਾਈ, ਭੇਜੇ ਗਏ। ਇਹ ਦਰਸਾਉਂਦਾ ਹੈ ਕਿ I R C C ਹੁਣ ਕੈਟਾਗਰੀ ਬੇਸਡ ਡਰਾ, ਜਿਵੇਂ ਕਿ ਟ੍ਰੇਡ, ਫ੍ਰੈਂਚ ਭਾਸ਼ਾ ਤੇ ਜ਼ਿਆਦਾ ਜ਼ੋਰ ਦੇ ਰਿਹਾ ਹੈ, ਜਿੱਥੇ ਆਮ ਡਰਾ ਨਾਲੋਂ ਘੱਟੋ ਘੱਟ ਸਕੋਰ ਤੇ PR ਮਿਲਣ ਦੇ ਚੰਗੇ ਮੌਕੇ ਹਨ। ਦੂਜੀ ਵੱਡੀ ਅਪਡੇਟ ਵੱਲ ਗੱਲਬਾਤ ਕਰਦੇ ਹਾਂ ਜੀ, Refugees and expire work permit ਧਾਰਕਾਂ ਲਈ ਨਵਾਂ PR ਰਾਹ। ਇੱਕ ਦੂਜੀ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਖਾਸ ਕਰਕੇ ਉਹਨਾਂ ਹਜ਼ਾਰਾਂ ਪੰਜਾਬੀ ਭਾਰਤੀਆਂ ਅਤੇ ਵਰਕ ਪਰਮਿਟ ਲਈ ਜਿਨ੍ਹਾਂ ਦੇ ਵਰਕ ਪਰਮਿਟ ਐਕਸਪਾਇਰ ਹੋ ਚੁੱਕੇ ਹਨ ਜਾਂ ਜਿਨ੍ਹਾਂ ਰਿਫਿਊਜ਼ਸ ਕੇਸ ਅਪਲਾਈ ਕੀਤਾ ਹੋਇਆ ਹੈ, ਤਾਂ ਉਹਨਾਂ ਲਈ ਕੈਨੇਡਾ ਨੇ ਇੱਕ ਨਵਾਂ PR ਪਾਥਵੇ ਪ੍ਰੋਗਰਾਮ ਐਲਾਨ ਕੀਤਾ ਹੈ, ਈਕਨੋਮਿਕ ਮੋਬਿਲਿਟੀ ਪਾਥਵੇ ਪਾਇਲਟ। ਇਸ ਪ੍ਰੋਗਰਾਮ ਤਹਿਤ ਹੁਣ ਰਿਫਿਊਜ਼ਸ ਸਕਿਲਡ ਵਰਕਰਾਂ ਨੂੰ ਵੀ PR ਦਿੱਤੀ ਜਾ ਸਕਦੀ ਹੈ। ਜਿਹੜੇ ਰਿਫਿਊਜ਼ਸ ਸਕਿਲਡ ਵਰਕਰ ਕੈਨੇਡਾ ਵਿੱਚ ਕੰਮ ਕਰ ਰਹੇ ਹਨ ਜਾਂ ਜਿਨ੍ਹਾਂ ਦੇ ਵਰਕ ਪਰਮਿਟ ਖਤਮ ਹੋ ਗਏ ਹਨ, ਉਹਨਾਂ ਨੂੰ ਇਸ ਪ੍ਰੋਗਰਾਮ ਦੇ ਤਹਿਤ ਪਰਮਾਨੈਂਟ ਰੈਜ਼ੀਡੈਂਟ ਪ੍ਰਾਪਤ ਕਰਨ ਦਾ ਮੌਕਾ ਮਿਲੇਗਾ। ਆਈਆਰਸੀਸੀ ਨੇ ਇਕੱਤੀ ਦਸੰਬਰ ਤੱਕ ਕੁੱਲ ਤਿੰਨ ਲੱਖ ਪਚਾਨਵੇਂ ਹਜ਼ਾਰ ਲੋਕਾਂ ਨੂੰ PR ਦੇਣ ਦਾ ਟੀਚਾ ਮਿੱਥਿਆ ਹੋਇਆ ਹੈ। ਇਸ ਵਿੱਚ ਵੱਡੀ ਗਿਣਤੀ ਵਿੱਚ ਟੈਂਪਰੇਰੀ ਰੈਜ਼ੀਡੈਂਟ ਵਰਕ ਪਰਮਿਟ ਅਤੇ ਵਿਦਿਆਰਥੀ ਸ਼ਾਮਲ ਹਨ, ਜਿਨ੍ਹਾਂ ਨੂੰ ਹੁਣ ਇਸ ਨਵੇਂ ਪ੍ਰੋਗਰਾਮ ਰਾਹੀਂ PR ਮਿਲ ਸਕਦੀ ਹੈ। ਇਹ ਖਬਰ ਬਹੁਤ ਸਾਰੇ ਪੰਜਾਬੀਆਂ ਲਈ ਇੱਕ ਵੱਡੀ ਰਾਹਤ ਹੈ, ਜੋ ਕੈਨੇਡਾ ਵਿੱਚ ਰਹਿ ਰਹੇ ਕਾਨੂੰਨੀ ਸਥਿਤੀ ਨੂੰ ਲੈ ਕੇ ਚਿੰਤਤ ਸਨ। ਕੀ ਤੁਸੀਂ ਇਸ ਨਵੇਂ E M P P ਪ੍ਰੋਗਰਾਮ ਜਾਂ ਟ੍ਰੇਡ ਆਕੂਪੇਸ਼ਨ ਡਰਾ ਬਾਰੇ ਖੁਸ਼ ਹੋ, ਜੋ ਕੈਨੇਡਾ ਸਰਕਾਰ ਦੇ ਵੱਲੋਂ ਇੱਕ ਨਵੀਂ ਯੋਜਨਾ ਲਿਆਂਦੀ ਹੈ? ਜੇਕਰ ਤੁਸੀਂ ਸਾਡੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਦੱਬ ਲਿਓ। ਕੋਈ ਵੀ ਨਵੀਂ ਜਾਣਕਾਰੀ ਨਿਕਲ ਕੇ ਸਾਹਮਣੇ ਆਵੇਗੀ, ਸਭ ਤੋਂ ਪਹਿਲਾਂ ਤੁਹਾਨੂੰ ਇਸ ਚੈਨਲ ਦੇ ਵਿੱਚ ਦੇਖਣ ਨੂੰ ਮਿਲੇਗੀ।